Sri Darbar Sahib ਦੀ ਪਰਿਕਰਮਾ ਕਰਦੇ ਹੋਏ ਬੈਠੇ ਇੱਕ ਨੌਜਵਾਨ ਸਿੱਖ ਨੇ ਜਦੋਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ ਤਾਂ ਸਾਰੇ ਲੋਕ ਹੈਰਾਨ ਰਹਿ ਗਏ ਕਿ ਆਖਿਰ ਇਸ ਦੇ ਨਾਲ ਕੀ ਹੋ ਗਿਆ ਹੈ ਕਿ ਇਹ ਗੁਰਬਾਣੀ ਸੁਣਦਾ ਸੁਣਦਾ ਹੀ ਰੋਣ ਲੱਗ ਪਿਆ। ਉਸ ਤੋਂ ਬਾਅਦ ਸਾਰੇ ਲੋਕਾਂ ਨੇ ਪਹਿਲਾਂ ਤਾਂ ਉਸ ਨੂੰ ਪੁੱਛਣ ਦੀ ਹਿੰਮਤ ਕੀਤੀ, ਪਰ ਕੋਈ ਵੀ ਉਸ ਦੇ ਕੋਲ ਨਾ ਪਹੁੰਚਿਆ। ਅਸਲ ਦੇ ਵਿੱਚ ਇਹ ਨੌਜਵਾਨ ਕੋਈ ਜ਼ਿਆਦਾ ਵੱਡਾ ਨਹੀਂ ਸੀ, ਇਸ ਦੀ ਉਮਰ 22 ਜਾਂ 23 ਕੁ ਸਾਲ ਦੀ ਸੀ ਤੇ ਪਰਿਕਰਮਾ ਦੇ ਵਿੱਚ ਬੈਠਾ ਇਹ ਲਗਾਤਾਰ ਰੋ ਹੀ ਰਿਹਾ ਸੀ। ਕੁਝ ਸਮਾਂ ਬੀਤਦਾ ਗਿਆ ਤਾਂ ਉਹ ਨੌਜਵਾਨ ਇੱਦਾਂ ਹੀ ਰੋਂਦਾ ਰਿਹਾ ਤੇ ਕਿਸੇ ਨੇ ਵੀ ਉਸ ਨੂੰ ਕੁਝ ਨਾ ਪੁੱਛਿਆ। ਉਸ ਤੋਂ ਬਾਅਦ ਉਸ ਦੇ ਕੋਲ ਇੱਕ ਨੌਜਵਾਨ ਕੁੜੀ ਆਉਂਦੀ ਹੈ ਤੇ ਪੁੱਛਦੀ ਹੈ, ਭਾਈ ਸਾਹਿਬ ਤੁਸੀਂ ਕਿਉਂ ਰੋ ਰਹੇ ਹੋ? ਮੈਂ ਤੁਹਾਨੂੰ ਕਾਫੀ ਸਮੇਂ ਤੋਂ ਨੋਟ ਕਰ ਰਹੀ ਹਾਂ ਕਿ ਤੁਸੀਂ ਬਿਲਕੁਲ ਹੀ ਚੁੱਪ ਨਹੀਂ ਕਰ ਰਹੇ ਤੇ ਰੋ ਹੀ ਰਹੇ ਹੋ। ਉਸ ਤੋਂ ਬਾਅਦ ਉਸ ਨੌਜਵਾਨ ਦੀ ਗੱਲ ਸੁਣ ਕੇ ਉਹ ਬੀਬੀ ਵੀ ਉੱਥੇ ਹੀ ਬੈਠ ਗਈ ਤੇ ਰੋਣ ਲੱਗ ਪਈ ਤੇ ਪਰਮਾਤਮਾ ਦਾ ਨਾਮ ਧਿਆਉਣ ਲੱਗ ਪਈ ਤੇ ਕਹਿਣ ਲੱਗੀ, ਪਰਮਾਤਮਾ ਦੇ ਘਰ ਦੇ ਵਿੱਚ ਤਾਂ ਆਪਾਂ ਨੂੰ ਸੁੱਖ ਮਿਲਦੇ ਨੇ, ਪਰ ਤੁਸੀਂ ਇੰਨੇ ਦੁੱਖ ਲੈ ਕੇ ਕਿਉਂ ਆਏ ਹੋ? ਮੈਨੂੰ ਲੱਗਦਾ ਹੈ ਅੱਜ ਤੁਸੀਂ ਇੱਥੋਂ ਸੁੱਖ ਲੈ ਕੇ ਹੀ ਜਾਣੇ ਨੇ। ਉਸ ਤੋਂ ਬਾਅਦ ਜਦੋਂ ਉਸ ਨੌਜਵਾਨ ਨੇ ਆਪਣੀ ਸਾਰੀ ਗਾਥਾ ਦੱਸੀ ਤਾਂ ਉਹ ਨੌਜਵਾਨ ਬੀਬੀ ਵੀ ਉਸਦੇ ਕੋਲ ਹੀ ਬੈਠ ਗਈ ਤੇ ਫੁੱਟ-ਫੁੱਟ ਕੇ ਉਹ ਵੀ ਰੋਣ ਲੱਗੀ। ਅਸਲ ਦੇ ਵਿੱਚ ਉਸ ਨੌਜਵਾਨ ਦਾ ਹੁਣੇ-ਹੁਣੇ ਵਿਆਹ ਹੋਇਆ ਸੀ ਤੇ ਉਸਦੀ ਪਤਨੀ ਵੀ ਉਸਦੇ ਨਾਲ ਵਧੀਆ ਖੁਸ਼ੀ ਜੀਵਨ ਬਤੀਤ ਕਰ ਰਹੀ ਸੀ। ਉਹ ਦੱਸਦਾ ਸੀ ਕਿ ਮੈਂ ਛੋਟੀ ਜਿਹੀ ਫੈਕਟਰੀ ਦੇ ਵਿੱਚ ਕੰਮ ਕਰਦਾ ਤੇ ਕੰਮਕਾਰ ਕਰਦੇ ਕਰਦੇ ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਹੁੰਦਾ ਕਿ ਮੈਂ ਪਰਮਾਤਮਾ ਨੂੰ ਧਿਆ ਸਕਾਂ, ਪਰਮਾਤਮਾ ਦਾ ਨਾਮ ਲੈ ਸਕਾਂ, ਦਰਬਾਰ ਸਾਹਿਬ ਆ ਸਕਾਂ। ਅਸਲ ਦੇ ਵਿੱਚ ਮੇਰਾ ਘਰ ਦਰਬਾਰ ਸਾਹਿਬ ਦੇ ਨੇੜੇ ਹੀ ਹੈ, ਪਰ ਫਿਰ ਵੀ ਮੈਂ ਕਦੇ ਵੀ ਗੁਰਦੁਆਰਾ ਸਾਹਿਬ ਨਹੀਂ ਆਇਆ। ਮੈਨੂੰ ਤਾਂ ਇਹੀ ਲੱਗਦਾ ਸੀ ਕਿ ਮੈਂ ਕੰਮ ਕਰਦਾ, ਕੰਮਾਂ ਕਾਰਾਂ ਦੇ ਵਿੱਚ ਵਿਅਸਤ ਹੁੰਦਾ, ਮੈਂ ਤਾਂ ਕਿਸੇ ਦਾ ਮਾੜਾ ਨਹੀਂ ਕਰਦਾ ਅਤੇ ਨਾ ਹੀ ਮਾੜਾ ਸੋਚਦਾ ਹਾਂ। ਪਰ ਫਿਰ ਵੀ ਅੱਜ ਪਤਾ ਨਹੀਂ ਕਿਉਂ ਮੇਰਾ ਮਨ ਇੰਨਾ ਜ਼ਿਆਦਾ ਵਿਚਲਿਤ ਹੋ ਰਿਹਾ ਸੀ ਕਿ ਮੈਨੂੰ ਲੱਗ ਰਿਹਾ ਸੀ ਕਿ ਮੈਂ ਦਰਬਾਰ ਸਾਹਿਬ ਜਾਣਾ ਹੀ ਹੈ। ਪਤਾ ਨਹੀਂ ਕਿਉਂ। ਇੱਕ ਦਿਨ ਕੀ ਹੋਇਆ, ਮੇਰੀ ਪਤਨੀ ਘਰ ਦੇ ਵਿੱਚ ਇਕੱਲੀ ਸੀ ਅਤੇ ਕੰਮ ਕਰ ਰਹੀ ਸੀ ਅਤੇ ਮੈਨੂੰ ਪਿੱਛੇ ਕੰਮ 'ਤੇ ਫੋਨ ਆਉਂਦਾ ਏ ਕਿ ਤੇਰੀ ਪਤਨੀ ਤਾਂ ਡਿੱਗ ਗਈ ਹੈ, ਉਸਨੂੰ ਇੱਕ ਭਿਆਨਕ ਬਿਮਾਰੀ ਨੇ ਘੇਰ ਲਿਆ। ਅਸਲ ਦੇ ਵਿੱਚ ਜਦੋਂ ਮੇਰੀ ਪਤਨੀ ਮੇਰੇ ਨਾਲ ਵਿਆਹ ਕੇ ਆਈ ਸੀ ਤਾਂ ਉਹ ਬਿਲਕੁਲ ਹੀ ਤੰਦਰੁਸਤ ਸੀ ਅਤੇ ਉਸਨੂੰ ਕੋਈ ਵੀ ਬਿਮਾਰੀ ਨਹੀਂ ਸੀ, ਪਰ ਵਿਆਹ ਤੋਂ ਬਾਅਦ ਉਸ ਦੀਆਂ ਬਿਮਾਰੀਆਂ ਵੱਧਦੀਆਂ ਹੀ ਚਲੀਆਂ ਗਈਆਂ ਅਤੇ ਇਸ ਬਿਮਾਰੀ ਨੇ ਤਾਂ ਸਾਨੂੰ ਬਿਲਕੁਲ ਹੀ ਹੈਰਾਨ ਕਰਕੇ ਰੱਖ ਦਿੱਤਾ। ਅਸਲ ਦੇ ਵਿੱਚ ਉਸਨੂੰ ਸਾਹ ਦੀ ਪ੍ਰੋਬਲਮ ਹੋ ਗਈ ਸੀ ਅਤੇ ਸਾਹ ਨਾ ਆਉਣ ਕਰਕੇ ਉਹ ਬਹੁਤ ਜ਼ਿਆਦਾ ਦੁਖੀ ਹੋਣ ਲੱਗੀ, ਜਿਸ ਦੇ ਕਰਕੇ ਉਹ ਚੱਕਰ ਖਾ ਕੇ ਡਿੱਗ ਗਈ। ਅਤੇ ਜਦੋਂ ਮੈਂ ਉਸਨੂੰ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਗਿਆ ਤਾਂ ਉੱਥੋਂ ਦੇ ਡਾਕਟਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਅਤੇ ਕਿਹਾ ਕਿ ਤੇਰੀ ਪਤਨੀ ਦਾ ਇਲਾਜ ਇੱਥੇ ਇੰਡੀਆ ਦੇ ਵਿੱਚ ਤਾਂ ਨਹੀਂ ਹੋ ਸਕਦਾ, ਇਸ ਦਾ ਇਲਾਜ ਇੱਕ ਵੱਡੇ ਦੇਸ਼ ਕੈਨੇਡਾ ਦੇ ਵਿੱਚ ਹੀ ਹੋਵੇਗਾ, ਜਿੱਥੇ ਜਾਣ ਦੇ ਲਈ ਤੈਨੂੰ ਬਹੁਤ ਪੈਸਿਆਂ ਦੀ ਲੋੜ ਵੀ ਪਵੇਗੀ, ਕਿਉਂਕਿ ਉੱਥੇ ਇੱਕ ਅਮਨਪ੍ਰੀਤ ਨਾਮ ਦੀ ਡਾਕਟਰ ਹੈ ਜੋ ਕਿ ਸਾਰੇ ਇਲਾਜ ਕਰਦੀ ਹੈ, ਪਰ ਉਸਦੀ ਫੀਸ ਬਹੁਤ ਜ਼ਿਆਦਾ ਹੈ, ਉਹ ਲੱਖਾਂ ਦੇ ਵਿੱਚ ਫੀਸ ਲੈਂਦੀ ਹੈ।
ਅਜਿਹੀ ਗੱਲ ਸੁਣਦੇ ਹੀ ਉਹ ਔਰਤ ਚੁੱਪ ਰਹੀ ਤੇ ਕੁਝ ਨਾ ਬੋਲੀ ਤੇ ਉਹ ਲੜਕਾ ਆਪਣੀ ਸਾਰੀ ਗਾਥਾ ਉਸ ਔਰਤ ਦੇ ਨਾਲ ਸਾਂਝੀ ਕਰਦਾ ਰਿਹਾ ਤੇ ਦੱਸਦਾ ਰਿਹਾ ਕਿ ਕਿਸ ਤਰ੍ਹਾਂ ਫਿਰ ਮੈਂ ਗੁਰਦੁਆਰਾ ਸਾਹਿਬ ਆਇਆ ਤੇ ਇੱਥੇ ਆ ਕੇ ਰੋਣ ਲੱਗ ਪਿਆ, ਕਿਉਂਕਿ ਮੇਰੇ ਘਰ ਦਾ ਗੁਜ਼ਾਰਾ ਤਾਂ ਬਹੁਤ ਹੀ ਬੁਰੀ ਹਾਲਤ ਦੇ ਨਾਲ ਚੱਲਦਾ ਸੀ। ਮੇਰੇ ਘਰ ਦੇ ਵਿੱਚ ਸਿਰਫ ਰੋਟੀ ਜੋਗੇ ਹੀ ਪੈਸੇ ਹੁੰਦੇ ਸੀ, ਅਸੀਂ ਬਾਹਰ ਜਾਣ ਦੇ ਲਈ ਤਾਂ ਸੋਚ ਵੀ ਨਹੀਂ ਸਕਦੇ। ਫਿਰ ਮੈਂ ਸੋਚਣ ਲੱਗਿਆ ਕਿ ਸ਼ਾਇਦ ਹੁਣ ਮੈਂ ਆਪਣੀ ਪਤਨੀ ਨੂੰ ਕਦੇ ਨਹੀਂ ਮਿਲ ਪਾਊਂਗਾ ਤੇ ਉਸਦੀ ਜ਼ਿੰਦਗੀ ਖਤਮ ਹੋ ਗਈ ਹੈ। ਇਹ ਗੱਲਾਂ ਸੁਣ ਕੇ ਉਹ ਔਰਤ ਜੋ ਉਸਦੀਆਂ ਗੱਲਾਂ ਸੁਣ ਰਹੀ ਸੀ, ਉਹ ਵੀ ਫੁੱਟ-ਫੁੱਟ ਕੇ ਰੋਣ ਲੱਗੀ ਤੇ ਕਹਿਣ ਲੱਗੀ, ਜਿਸ ਅਮਨਪ੍ਰੀਤ ਡਾਕਟਰ ਬਾਰੇ ਤੁਹਾਨੂੰ ਦੱਸਿਆ ਹੈ, ਉਹ ਮੈਂ ਹੀ ਹਾਂ। ਅਸਲ ਦੇ ਵਿੱਚ ਮੈਂ ਬਹੁਤ ਸਾਲਾਂ ਤੋਂ ਕੈਨੇਡਾ ਦੇ ਵਿੱਚ ਹੀ ਰਹਿ ਰਹੀ ਹਾਂ। ਮੈਂ ਕੈਨੇਡਾ ਦੇ ਵਿੱਚ ਹੀ ਜੰਮੀ ਹਾਂ, ਪਲੀ ਹਾਂ ਤੇ ਉੱਥੇ ਹੀ ਡਾਕਟਰ ਬਣੀ ਹਾਂ। ਜਿਹੜੀ ਫੀਸ ਤੁਹਾਡੀ ਲੱਖਾਂ ਦੇ ਵਿੱਚ ਹੈ, ਉਹ ਬਿਲਕੁਲ ਸੱਚ ਹੈ। ਮੇਰੇ ਕੋਲ ਬਹੁਤ ਜ਼ਿਆਦਾ ਮਰੀਜ਼ ਆਉਂਦੇ ਨੇ ਜਿਨ੍ਹਾਂ ਦੀ ਫੀਸ ਮੈਂ ਬਹੁਤ ਜ਼ਿਆਦਾ ਲੈਂਦੀ ਹਾਂ, ਕਿਉਂਕਿ ਕੈਨੇਡਾ ਦੇ ਵਿੱਚ ਸਭ ਕੁਝ ਮਹਿੰਗਾ ਹੋਣ ਕਰਕੇ ਮੈਡੀਕਲ ਸਿਸਟਮ ਬਹੁਤ ਜ਼ਿਆਦਾ ਮਹਿੰਗਾ ਹੈ, ਜਿਸ ਦੇ ਕਰਕੇ ਡਾਕਟਰਾਂ ਦੀ ਫੀਸ ਜ਼ਿਆਦਾ ਹੁੰਦੀ ਹੈ ਅਤੇ ਉੱਥੇ ਅਪੁਆਇੰਟਮੈਂਟ ਵੀ ਛੇਤੀ ਛੇਤੀ ਨਹੀਂ ਮਿਲਦੀ। ਪਰ ਉਸ ਵਾਹਿਗੁਰੂ ਪਰਮਾਤਮਾ ਨੇ ਦੇਖੋ ਤੁਹਾਡੀ ਕਿੰਨੀ ਵੱਡੀ ਸਹਾਇਤਾ ਕੀਤੀ ਹੈ ਕਿ ਅੱਜ ਉਹਨਾਂ ਨੇ ਮੈਨੂੰ ਤੁਹਾਡੇ ਨਾਲ ਮਿਲਾ ਦਿੱਤਾ। ਅਸਲ ਦੇ ਵਿੱਚ ਮੈਂ ਕਾਫੀ ਸਮੇਂ ਤੋਂ ਕੈਨੇਡਾ ਦੇ ਵਿੱਚ ਹੀ ਰਹਿ ਰਹੀ ਹਾਂ, ਪਰ ਪਿਛਲੇ ਹੀ ਸਾਲ ਮੈਨੂੰ ਬਹੁਤ ਜ਼ਿਆਦਾ ਮਨ ਕਰ ਰਿਹਾ ਸੀ ਕਿ ਮੈਂ Darbar Sahib ਮੱਥਾ ਟੇਕ ਕੇ ਆਉਣਾ ਏ, ਮੈਂ Darbar Sahib ਜਾਣਾ ਏ। ਮੇਰਾ ਮਨ ਇੰਨਾ ਜ਼ਿਆਦਾ ਕਾਹਲਾ ਪੈ ਰਿਹਾ ਸੀ ਕਿ ਕਦੋਂ ਮੈਂ Darbar Sahib ਜਾਵਾਂ ਅਤੇ ਉਸ ਪਰਮਾਤਮਾ ਦਾ ਨਤਮਸਤਕ ਹੋਵਾਂ। ਅਤੇ ਦੇਖੋ, ਸ਼ਾਇਦ ਉਸ ਪਰਮਾਤਮਾ ਨੇ ਹੀ ਮੈਨੂੰ ਤੁਹਾਡੇ ਨਾਲ ਮਿਲਾਇਆ ਏ। ਉਸ ਤੋਂ ਬਾਅਦ ਉਹ ਔਰਤ ਉਸਦੀ ਪਤਨੀ ਨੂੰ ਆਪਣੇ ਨਾਲ ਲੈ ਕੇ ਜਾਂਦੀ ਹੈ ਅਤੇ ਉਸਦਾ ਇਲਾਜ ਕਰਦੀ ਹੈ। ਉਸ ਨੂੰ ਬਿਲਕੁਲ ਹੀ ਠੀਕ ਕਰਕੇ ਉਹ ਇੰਡੀਆ ਵਾਪਸ ਤਾਂ ਨਹੀਂ ਭੇਜਦੀ, ਬਲਕਿ ਉਸਦੇ ਪਤੀ ਨੂੰ ਵੀ ਉੱਥੇ ਬੁਲਾ ਕੇ ਦੋਨਾਂ ਨੂੰ ਕੰਮ 'ਤੇ ਲਗਾ ਦਿੰਦੀ ਹੈ। ਸੋ ਸਾਧ ਸੰਗਤ ਜੀ, ਦੇਖੋ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਦੇ ਘਰ ਦੇ ਵਿੱਚ ਕਿੰਨਾ ਵੱਡਾ ਚਾਨਣ ਹੈ, ਜੋ ਕਿ ਹਰੇਕ ਦੀ ਜ਼ਿੰਦਗੀ ਦੇ ਵਿੱਚ ਚਾਨਣ ਭਰ ਕੇ ਉਹ ਸਭ ਨੂੰ ਖੁਸ਼ੀਆਂ ਦੇ ਦਿੰਦਾ ਏ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੇ ਹੋਏ ਉਹ ਦੋਨਾਂ ਨੌਜਵਾਨਾਂ ਨੇ ਪਰਮਾਤਮਾ ਨੂੰ ਕਿਹਾ ਕਿ ਹੇ ਪਰਮਾਤਮਾ, ਤੂੰ ਹੀ ਸਾਨੂੰ ਮਿਲਾਇਆ ਹੈ ਤੇ ਤੂੰ ਹੀ ਸਾਡਾ ਇਲਾਜ ਵੀ ਕਰਾਇਆ ਏ। ਉਸ ਤੋਂ ਬਾਅਦ ਅਮਨਪ੍ਰੀਤ ਕੌਰ ਡਾਕਟਰ, ਜੋ ਕਿ ਕੈਨੇਡਾ ਦੀ ਸੀ, ਤੇ ਉਹ ਲੜਕਾ ਜੋ ਉੱਥੇ ਬੈਠਾ ਰੋ ਰਿਹਾ ਸੀ, ਅੱਜ ਤੋਂ ਬਾਅਦ ਉਹਨਾਂ ਨੇ ਇਹ ਪ੍ਰਣ ਕਰ ਲਿਆ ਸੀ ਕਿ ਉਹ ਰੋਜ਼ਾਨਾ ਹੀ ਗੁਰਦੁਆਰਾ ਸਾਹਿਬ ਜਾਇਆ ਕਰਨਗੇ ਤੇ ਉਸ ਪਰਮਾਤਮਾ ਦਾ ਨਾਮ ਧਿਆਇਆ ਕਰਨਗੇ। ਹੁਣ ਉਹਨਾਂ ਨੇ ਰੋਜ਼ਾਨਾ ਗੁਰਦੁਆਰਾ ਸਾਹਿਬ ਜਾਣਾ ਤੇ ਪਾਠ ਕਰਨਾ ਵੀ ਸਟਾਰਟ ਕਰ ਦਿੱਤਾ ਸੀ, ਜਿਸ ਦੇ ਨਾਲ ਉਹਨਾਂ ਦੇ ਸਾਰੇ ਦੁੱਖ ਦਰਦ ਦੂਰ ਹੋ ਗਏ ਸੀ। ਤੇ ਉਸ ਅਮਨਪ੍ਰੀਤ ਕੌਰ ਨਾਮ ਦੀ ਡਾਕਟਰ ਦਾ ਧੰਨਵਾਦ ਉਸ ਲੜਕੇ ਨੇ ਕੁਝ ਇਸ ਤਰ੍ਹਾਂ ਕੀਤਾ ਕਿ ਉਸਨੇ ਕਿਹਾ ਕਿ ਤੁਸੀਂ ਤਾਂ ਮੇਰੇ ਲਈ ਰੱਬ ਬਣ ਕੇ ਆਏ ਹੋ, ਤੁਸੀਂ ਤਾਂ ਮੇਰੇ ਲਈ ਮਸੀਹਾ ਬਣ ਗਏ ਹੋ ਤੇ ਅੱਜ ਤੋਂ ਬਾਅਦ ਮੈਂ ਤੁਹਾਡੀ ਵੀ ਪੂਜਾ ਕਰਿਆ ਕਰਾਂਗਾ। ਉਸਨੇ ਉਸ ਔਰਤ ਦੀ ਵੀ ਫੋਟੋ ਆਪਣੇ ਘਰ ਦੇ ਵਿੱਚ ਲਗਾ ਲਈ ਸੀ ਤੇ ਪਰਮਾਤਮਾ ਦਾ ਨਾਮ ਧਿਆਉਣਾ ਵੀ ਸ਼ੁਰੂ ਕਰ ਦਿੱਤਾ ਸੀ। ਸੋ ਸਾਧ ਸੰਗਤ ਜੀ, ਆਪਾਂ ਦੁੱਖਾਂ ਦੇ ਵਿੱਚ ਤਾਂ ਉਸ ਪਰਮਾਤਮਾ ਨੂੰ ਯਾਦ ਕਰ ਲੈਂਦੇ ਹਾਂ, ਪਰ ਸੁੱਖਾਂ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਉਸ ਨੂੰ ਭੁੱਲ ਜਾਂਦੇ ਹਾਂ।
ਪਰ ਸਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਸਾਨੂੰ ਹਮੇਸ਼ਾ ਸੁੱਖ ਤੇ ਦੁੱਖ ਦੇ ਵਿੱਚ ਉਸ ਪਰਮਾਤਮਾ ਦਾ ਨਾਮ ਧਿਆਉਣਾ ਚਾਹੀਦਾ ਹੈ, ਉਸ ਪਰਮਾਤਮਾ ਦੇ ਦਰ 'ਤੇ ਜਾਣਾ ਚਾਹੀਦਾ ਹੈ, ਉਸ ਪਰਮਾਤਮਾ ਦੀਆਂ ਬਖਸ਼ੀਆਂ ਹੋਈਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਨੇ। ਜ਼ਿੰਦਗੀ ਦੇ ਦੋ ਹੀ ਪਹਿਲੂ ਹੁੰਦੇ ਨੇ, ਦੁੱਖ ਜਾਂ ਸੁੱਖ ਹੁੰਦੇ ਨੇ, ਪਰ ਸਾਨੂੰ ਹਰ ਪਹਿਲੂ ਦੇ ਵਿੱਚ ਖੁਸ਼ੀ ਰਹਿਣਾ ਚਾਹੀਦਾ ਹੈ, ਕਿਉਂਕਿ ਦੁੱਖ ਵੀ ਉਸ ਪਰਮਾਤਮਾ ਨੇ ਆਪਾਂ ਨੂੰ ਕੁਝ ਨਵਾਂ ਸਿਖਾਉਣ ਦੇ ਲਈ ਦੇਣੇ ਹੀ ਹੁੰਦੇ ਨੇ। ਇਸ ਦੇ ਲਈ ਸਾਨੂੰ ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਨੂੰ ਖੁਸ਼ੀਆਂ ਦੇ ਵਿੱਚ ਬਦਲ ਸਕਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਤਾਂ ਸਾਡੇ ਨਾਲ ਹਰ ਵਕਤ ਹੁੰਦੇ ਨੇ, ਪਰ ਕਈ ਵਾਰ ਸਾਡਾ ਹੀ ਮਨ ਕਿਤੇ ਨਾ ਕਿਤੇ ਡੋਲ ਜਾਂਦਾ ਹੈ ਕਿ ਸਾਡੀ ਤਾਂ ਕੋਈ ਇੱਛਾ ਪੂਰੀ ਨਹੀਂ ਹੁੰਦੀ, ਸਾਡਾ ਤਾਂ ਕੋਈ ਕੰਮ ਨਹੀਂ ਬਣਦਾ। ਇਸ ਦੇ ਲਈ ਅਸੀਂ ਉਸ ਪਰਮਾਤਮਾ ਤੋਂ ਦੂਰ ਹੋਣ ਲੱਗ ਜਾਂਦੇ ਹਾਂ। ਪਰ ਸਾਨੂੰ ਪਰਮਾਤਮਾ ਤੋਂ ਦੂਰ ਨਹੀਂ ਹੋਣਾ ਚਾਹੀਦਾ, ਬਲਕਿ ਉਸ ਪਰਮਾਤਮਾ ਦਾ ਸਹਾਰਾ ਬਣ ਕੇ, ਉਸ ਨੂੰ ਆਪਣਾ ਸਹਾਰਾ ਬਣਾ ਕੇ ਆਪਣੇ ਕੰਮਾਂ ਦੇ ਵਿੱਚ ਅੱਗੇ ਵਧਣਾ ਚਾਹੀਦਾ ਹੈ ਤੇ ਉਸ ਦੇ ਨਾਲ ਹੀ ਖੜ੍ਹਨਾ ਚਾਹੀਦਾ ਹੈ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਸਾਨੂੰ ਉਹ ਖੁਸ਼ੀਆਂ ਦੇ ਦਿੰਦੇ ਨੇ ਜੋ ਅਸੀਂ ਕਦੇ ਸੋਚੀਆਂ ਵੀ ਨਹੀਂ ਹੁੰਦੀਆਂ। ਗੁਰੂ ਰਾਮਦਾਸ ਜੀ ਨੇ ਦੇਖੋ ਕਿੰਨੀ ਵੱਡੀ ਮਿਹਰ ਕੀਤੀ ਸੀ ਉਸ ਲੜਕੇ 'ਤੇ, ਜੋ ਉਸਦੀ ਪਤਨੀ ਉਸਨੂੰ ਵਾਪਸ ਮਿਲ ਗਈ ਸੀ, ਨਹੀਂ ਤਾਂ ਉਸਦੇ ਬਚਣ ਦੀ ਵੀ ਕੋਈ ਆਸ ਹੀ ਨਹੀਂ ਸੀ। ਸੋ ਸਾਧ ਸੰਗਤ ਜੀ, ਅੱਜ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇੱਕ ਬੇਨਤੀ ਅਰਜ਼ ਕਰਦੇ ਹਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਜ਼ਰੂਰ ਲਗਵਾ ਦਿਓ। ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।